ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Golden TV India blog. ਮੈਂ ਪੱਤਰਕਾਰ ਸਿਕੰਦਰ ਸਿੰਘ ਮਨਸੂਰਾਂ। ਸੋ ਅਸੀਂ ਹੁਣ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ ਦੇ। ਸੋ ਬਾਰਿਸ਼ ਹੋ ਰਹੀ ਆ। ਆਹ ਨਹਿਰ ਤੋਂ ਬਾਬਾ ਗੁਰਦਿੱਤਾ ਜੀ ਦਾ ਪਰਲੇ ਪਾਸੇ ਸਥਾਨ ਆ ਤੇ ਇੱਧਰ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਹੈ। ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਚੜ੍ਹਾਈ ਚੜ੍ਹ ਕੇ ਅੰਦਰ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਸੋ ਲਓ ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਣ ਸ਼ਾਹ ਜੀ ਦਰਗਾਹ ਦੇ। ਚੜ੍ਹਾਈ ਚੜ੍ਹ ਕੇ ਉੱਪਰ ਅਸੀਂ ਪਹੁੰਚ ਚੁੱਕੇ ਹਾਂ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ, ਇੱਥੇ ਪੱਕੀਆਂ ਜੋ ਦੁਕਾਨਾਂ ਲੱਗੀਆਂ ਹੋਈਆਂ ਹਨ। ਬਾਹਰ ਬਾਜ਼ਾਰ ਬਹੁਤ ਸੁੰਦਰ ਇੱਥੇ ਲੱਗੇ ਹੋਏ ਹਨ, ਇੱਥੋਂ ਲੋਕ ਖਰੀਦਦਾਰੀ ਕਰਦੇ ਹਨ। ਤੇ ਚਲੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਦੇ ਤੇ ਬਾਬਾ ਬੁੱਢਣ ਸ਼ਾਹ ਜੀ ਦਾ ਇਤਿਹਾਸ ਵੀ ਤੁਹਾਨੂੰ ਸੁਣਾਉਂਦੇ ਹਾਂ ਇਸੇ ਵਲੌਗ ਦੇ ਵਿੱਚ। ਸੋ ਅਸੀਂ ਦਰਗਾਹ ਦੇ ਹੁਣ ਬਿਲਕੁਲ ਐਂਟਰੈਂਸ ਤੇ ਖੜ੍ਹੇ ਹਾਂ। ਅਸੀਂ ਅੰਦਰ ਐਂਟਰ ਕਰਕੇ ਤੁਹਾਨੂੰ ਬਾਬਾ ਬੁੱਢਣ ਸ਼ਾਹ ਜੀ ਦੇ ਜੋ ਸੁੰਦਰ ਇੱਥੇ ਦਰਗਾਹ ਬਣੀ ਹੋਈ ਹੈ, ਉਸ ਦੇ ਦਰਸ਼ਨ ਕਰਵਾਵਾਂਗੇ। ਸੋ ਆਓ ਜੀ ਦੋਸਤੋ, ਤੁਹਾਨੂੰ ਬਾਬਾ ਬੁੱਢਣ ਸ਼ਾਹ ਜੀ ਦਰਗਾਹ ਦੇ ਅਸੀਂ ਦਰਸ਼ਨ ਕਰਵਾਉਂਦੇ ਹਾਂ। ਦੇਖੋ ਸੰਗਤਾਂ, ਅੱਜ ਬਾਰਿਸ਼ ਵੀ ਹੋ ਰਹੀ ਹੈ, ਫਿਰ ਵੀ ਸੰਗਤਾਂ ਅੱਜ ਇੱਥੇ ਕਾਫੀ ਤਾਦਾਦ ਦੇ ਵਿੱਚ ਪੁੱਜੀਆਂ ਹੋਈਆਂ ਹਨ ਦਰਸ਼ਨ ਕਰਨ ਬਾਬਾ ਜੀ ਦੇ। ਸੋ ਦਰਗਾਹ ਦੇ ਬਿਲਕੁਲ ਅਸੀਂ ਅੰਦਰ ਪਹੁੰਚ ਚੁੱਕੇ ਹਾਂ। ਸੋ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਦੇ, ਬਿਲਕੁਲ ਅਸੀਂ ਕਲੋਜ਼ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜੋ ਬਹੁਤ ਹੀ ਸੁੰਦਰ ਇਮਾਰਤ ਇੱਥੇ ਸਥਾਨ ਬਣੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੁੰਦਰ ਤਰੀਕੇ ਨਾਲ ਜੋ ਇਹ ਸਥਾਨ ਬਣਾਏ ਹੋਏ ਹਨ। ਜੋ ਪੱਥਰ ਹੁੰਦਾ ਹੈ, ਪੱਥਰ ਦੇ ਉੱਪਰ ਜੋ ਦੇਖੋ ਤੁਸੀਂ ਕਿੰਨੀ ਸੋਹਣੀ ਜੋ ਮੀਨਾਕਾਰੀ ਕਰਕੇ ਫੁੱਲ ਬਣਾ ਕੇ ਇੱਥੇ ਜੋ ਦਰਗਾਹ ਬਣਾਈ ਹੋਈ ਹੈ। ਸੋ ਬਾਹਰ ਤੁਸੀਂ ਦਰਗਾਹ ਦੇ ਅੰਦਰ ਹੀ ਦੇਖ ਸਕਦੇ ਹੋ ਕਿ ਕਿੱਡਾ ਸੁੰਦਰ ਜੋ ਬਾਬਾ ਬੁੱਢਣ ਸ਼ਾਹ ਜੀ ਦਾ ਇੱਥੇ ਸਰੂਪ ਬਣਾਇਆ ਹੋਇਆ ਹੈ, ਜੋ ਤੁਸੀਂ ਦੇਖ ਸਕਦੇ ਹੋ ਬਾਬਾ ਬੁੱਢਣ ਸ਼ਾਹ ਜੀ ਦਾ ਕਿੰਨਾ ਸੁੰਦਰ ਇੱਥੇ ਜੋ ਸਰੂਪ ਬਣਾਇਆ ਹੋਇਆ, ਰੂਹਾਨੀ ਸ਼ਕਤੀ ਦੇ ਸਰੋਤ। ਇਹ ਜੋ ਬਾਬਾ ਬੁੱਢਣ ਸ਼ਾਹ ਜੀ ਇੱਥੇ ਜਦੋਂ ਪਹਾੜੀ ਤੇ ਆਪਣਾ ਜਪ ਤਪ ਕਰਦੇ ਸਨ, ਇਹਨਾਂ ਕੋਲ ਇੱਕ ਸ਼ੇਰ ਤੇ ਬੱਕਰੀਆਂ ਤੇ ਇੱਕ ਕੁੱਤਾ ਇੱਥੇ ਹਰ ਵਕਤ ਇਹਨਾਂ ਦੇ ਨਾਲ ਰਹਿੰਦੇ ਸਨ। ਬਾਬਾ ਬੁੱਢਣ ਸ਼ਾਹ ਜੀ ਦੇ ਅਸਥਾਨ ਤੇ ਹੀ ਇੱਥੇ ਉਹ ਰਹਿੰਦੇ ਸਨ। ਤੁਸੀਂ ਦੇਖੋ ਕਿੱਡੀ ਇਹ ਰੂਹਾਨੀ ਸ਼ਕਤੀ ਦੇ ਮਾਲਕ ਸਨ ਬਾਬਾ ਬੁੱਢਣ ਸ਼ਾਹ ਜੀ। ਤੇ ਸ਼ੇਰ ਜੋ ਬੱਕਰੀਆਂ ਚਾਰਦਾ ਸੀ ਬਾਬਾ ਬੁੱਢਣ ਸ਼ਾਹ ਜੀ ਨੂੰ, ਤੁਸੀਂ ਬੰਦਾ ਸੋਚ ਕੇ ਹੀ ਇਹ ਗੱਲਾਂ ਹੈਰਾਨ ਹੋ ਜਾਂਦਾ ਹੈ। ਸ਼ੇਰ ਜੋ ਬਾਬਾ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਚਾਰ ਕੇ ਲੈ ਕੇ ਆਉਂਦਾ ਹੁੰਦਾ ਸੀ। ਸੋ ਤੁਹਾਨੂੰ ਦਰਗਾਹ ਦੇ ਦਰਸ਼ਨ ਕਰਵਾ ਰਹੇ ਹਾਂ। ਸੰਗਤਾਂ ਸ਼ਰਧਾ ਨਾਲ ਨਤਮਸਤਕ ਹੋ ਰਹੀਆਂ ਹਨ। ਸੋ ਤੁਹਾਨੂੰ ਕਲੋਜ਼ ਕਰਕੇ ਮੈਂ ਅੰਦਰੋਂ ਵੀ ਬਾਬਾ ਬੁੱਢਣ ਸ਼ਾਹ ਜੀ ਦਰਗਾਹ ਦੇ ਦਰਸ਼ਨ ਕਰਵਾਉਣਾ। ਸੋ ਤੁਸੀਂ ਦੇਖ ਸਕਦੇ ਹੋ ਬਾਬਾ ਬੁੱਢਣ ਸ਼ਾਹ ਜੀ ਦੇ ਦਰਗਾਹ ਦੇ ਤੁਸੀਂ ਦਰਸ਼ਨ ਕਰੋ, ਭਾਗਾਂ ਵਾਲਿਓ।
ਜੋ ਇਸ ਵਲੌਗ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਸੰਗਤਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ ਤੇ ਨਤਮਸਤਕ ਹੋ ਰਹੀਆਂ ਹਨ ਸ਼ਰਧਾ ਨਾਲ। ਕਾਫੀ ਸੰਗਤਾਂ ਜੋ ਮਾਤਾ ਜੀ ਦੇ ਚਰਨ ਛੋਹ ਰਹੀਆਂ ਹਨ, ਇਸ ਵਕਤ ਇੱਥੇ ਆ ਕੇ ਦਰਸ਼ਨ ਕਰ ਰਹੀਆਂ ਹਨ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੋ ਧੂਣਾ ਇੱਥੇ ਲੱਗਿਆ ਹੁੰਦਾ ਹੈ, ਇੱਥੇ ਧੂਣਾ ਬਾਬਾ ਬੁੱਢਣ ਸ਼ਾਹ ਜੀ ਚੱਲਦਾ ਹੈ। ਤੇ ਤੁਸੀਂ ਅੱਗੇ ਆਓ, ਤੁਹਾਨੂੰ ਬਾਬਾ ਬੁੱਢਣ ਸ਼ਾਹ ਜੀ ਦਾ ਇਤਿਹਾਸ ਵੀ ਅਸੀਂ ਸੁਣਾਉਂਦੇ ਹਾਂ। ਸੋ ਹੁਣ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਹਾਂ। ਜਿਵੇਂ ਮੈਂ ਪਿੱਛੇ ਤੁਹਾਨੂੰ ਦੱਸ ਕੇ ਆਇਆ ਹਾਂ ਕਿ ਇੱਥੇ ਬਾਬਾ ਬੁੱਢਣ ਸ਼ਾਹ ਜੀ ਕੋਲ ਬੱਕਰੀਆਂ ਸਨ, ਸ਼ੇਰ ਸਨ ਤੇ ਕੁੱਤਾ ਸਨ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਜੋ ਸੁੰਦਰ ਇੱਕ ਸਥਾਨ ਬਣਾ ਕੇ ਇੱਥੇ ਜੋ ਬੱਕਰੀਆਂ ਦੇ ਸਟੈਚੂ ਬਣਾਏ ਹੋਏ ਹਨ, ਬੁੱਤ ਬਣਾਏ ਹੋਏ ਹਨ। ਇੱਧਰ ਤੁਸੀਂ ਦੇਖੋਗੇ ਤਾਂ ਇੱਥੇ ਇੱਕ ਸਟੈਚੂ ਕੁੱਤੇ ਦਾ ਹੈ ਤੇ ਇੱਕ ਸ਼ੇਰ ਦਾ, ਜੋ ਬਾਬਾ ਬੁੱਢਣ ਸ਼ਾਹ ਜੀ ਦੇ ਹਰ ਵਕਤ ਨਾਲ ਰਹਿੰਦੇ ਸਨ। ਤੇ ਸਾਰੇ ਹੀ ਜੋ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਹੈ, ਉਸ ਦੇ ਅੰਦਰ ਹੀ ਇਹ ਸਭ ਬਹੁਤ ਸੁੰਦਰ ਸਥਾਨ ਬਣੇ ਹੋਏ ਹਨ। ਸੋ ਬਾਬਾ ਜੀ ਇਤਿਹਾਸ ਸੁਣਾ ਰਹੇ ਹਨ ਬਾਬਾ ਬੁੱਢਣ ਸ਼ਾਹ ਜੀ ਦਾ।
ਸਾਜਨ ਵਾਲੀ ਸਾਧ ਸੰਗਤ ਜੀ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਜੀ ਨੇ ਹੁਣੇ ਹੀ ਬਾਬੇ ਦੇ ਦਰਸ਼ਨ ਕੀਤੇ ਹਨ। ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਹੈ। ਬਾਬਾ ਜੀ ਇੱਥੇ ਛੋਟੀ ਉਮਰ ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਿਆ ਤੇ ਬੱਕਰੀਆਂ, ਸ਼ੇਰ, ਕੁੱਤਾ, ਇਹ ਪੰਜ ਚੀਜ਼ਾਂ ਨੂੰ ਦੁੱਧ ਪ੍ਰਾਪਤ ਹੋਈਆਂ। ਬਾਬਾ ਜੀ ਨੇ ਇਹ ਬੱਕਰੀਆਂ 775 ਵਰਸ ਬੀਤ ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ, ਤੁਹਾਡਾ ਦੁੱਧ ਪ੍ਰਵਾਨ ਹੈ, ਤੁਸੀਂ ਕੋਈ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖੋ, ਅਸੀਂ ਛੇਵੇਂ ਜਾਮੇ ਵਿੱਚ ਆਉਂਦੇ ਹਾਂ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਉਸ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਸਾਡੀ ਰੱਖੀ ਹੋਈ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ 121 ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੂੰ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਨਵਰੀ ਨਾਂ ਦੇ ਸਥਾਨ ਤੇ ਵਰਤਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨਿੰਮ ਦੀ ਛੜੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਤਾਂ ਰਾਤ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਵਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗੱਲ ਤੋਂ ਬਦਲੇ ਇਜਾਜ਼ਤ ਦਿੰਦੇ ਹਾਂ, ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ। ਇਸ ਕਰਕੇ ਤੁਸੀਂ ਇਸ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੀ ਦੇਹ ਥੋੜ੍ਹੇ ਜਿਹੇ ਅੱਗੇ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਹੁਕਮ ਵੀ ਤੁਹਾਡਾ, ਇਹ ਜਗ੍ਹਾ ਵੀ ਤੁਹਾਡੀ। ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ, ਉਸੇ ਤਰ੍ਹਾਂ ਦੇ ਦਾਤੇ ਸੰਗਤਾਂ ਲੈ ਕੇ ਆਉਣਾ, ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਤਰ੍ਹਾਂ ਦੇ ਕੋਣਾ। ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ, ਤੁਸੀਂ ਜਾਓ, ਯਾਤਰਾ ਸਫਲ ਉਸੇ ਦੀ ਹੋਊਗੀ ਜਿਹੜਾ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ ਕਰੇਗਾ, ਜਿਹੜਾ ਤੁਹਾਡੇ ਨਾ ਜਾਊ, ਉਹਦੀ ਯਾਤਰਾ ਸਫਲ ਨਹੀਂ ਹੋਵੇਗੀ। ਸੋ ਬਾਬਾ ਜੀ ਦਾ ਹੁਕਮ ਮੰਨਦੇ ਹੋਏ ਸਾਈਂ ਜੀ ਬੱਕਰੀਆਂ ਸ਼ੇਰ ਕੁੱਤਾ ਲੈ ਕੇ ਇੱਥੇ ਆ ਗਏ। ਪਿਛਲੇ ਸਥਾਨ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ ਪੂਰੀ ਕਰਦੇ ਹੋਏ ਉਹੀ ਲੰਬੀ ਛੜੀ ਸਰ੍ਹਾਣੇ ਰੱਖ ਕੇ ਆਪ ਜੀ ਇੱਥੇ ਆ ਕੇ ਬਾਬਾ ਜੀ ਨੇ ਸਿਰਫ 13 ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਜੀ ਐਸੇ ਸਥਾਨ ਤੇ ਜੋਤੀ ਜੋਤ ਸਮਾ ਗਏ। ਉਹਨਾਂ ਦੀ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਇੱਥੇ ਮਾਲਾ ਭੇਟ ਕੀਤਾ, ਅਰਦਾਸ ਕੀਤੀ ਤੇ ਵਰਦਾਨ ਬਖਸ਼ਿਆ। ਸਾਈਂ ਜੀ, ਜਿਹੜੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਵੇਗੀ ਜਦੋਂ ਤੁਹਾਡੇ ਦਰਬਾਰ 'ਚ ਚੌਕੀ ਭਰ ਕੇ ਜਾਇਆ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਬਾਕੀ ਆਈਆਂ ਸੰਗਤਾਂ ਨੂੰ ਇੱਕ ਬੇਨਤੀ ਕਰਨੀ ਹੈ।